ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਸਾਥੀਓ, ਮੇਰਾ ਨਾਮ ਹਰਭਜਨ ਸੁਮਨ, ਮੈਂਬਰ ਅੰਬੇਡਕਰ ਸੈਨਾ ਮੂਲਵਾਸੀ। ਅੱਜ ਉੱਨੀ ਤਰੀਕ, ਦਿਨ ਬੁੱਧਵਾਰ, ਫਗਵਾੜਾ ਵਿਖੇ ਇੱਕ ਘਟਨਾ ਘਟੀ। ਫਗਵਾੜੇ ਦੇ ਨਾਲ ਦੇ ਪਿੰਡ, ਉਹਨੂੰ ਹਰਬੰਸਪੁਰ ਵੀ ਕਹਿ ਦਿੰਦੇ ਆ, ਜਗਜੀਤਪੁਰ ਵੀ ਕਹਿੰਦੇ ਆ, ਹੁਸ਼ਿਆਰਪੁਰ ਰੋਡ ਦੇ ਉੱਪਰ ਹੀ ਆ, ਜਦੋਂ ਆਪਾਂ ਹੁਸ਼ਿਆਰਪੁਰ ਨੂੰ ਜਾਂਦੇ ਆ। ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਦਿਨ ਨਿਕਲ ਕੇ ਗਿਆ ਤੇ ਉਹਨਾਂ ਦਾ ਜਨਮ ਦਿਨ ਮਨਾਏ ਜਾ ਰਹੇ ਆ। ਉਸ ਪਿੰਡ ਦੇ ਵਿੱਚ ਕੁਛ ਸਿੱਖ ਭਾਈਚਾਰੇ ਵੱਲੋਂ ਰਵਿਦਾਸ ਮਹਾਰਾਜ ਦੇ ਨਾਂ ਤੇ ਪਕੌੜਿਆਂ ਦਾ ਲੰਗਰ ਲਾਇਆ ਗਿਆ ਸੀ ਤੇ ਉੱਥੇ ਫਲੈਕਸ ਲੱਗੀ ਸੀ ਭਗਤ ਗੁਰੂ ਰਵੀ ਭਗਤ ਰਵਿਦਾਸ ਲਾ ਕੇ ਲਿਖ ਕੇ। ਤੇ ਨਾਲ ਦੇ ਪਿੰਡ ਵਾਲਿਆਂ ਨੂੰ, ਭਵਿਆਣੇ ਵਾਲਿਆਂ ਨੂੰ ਆਬਜੈਕਸ਼ਨ ਹੋਇਆ, ਤਾਂ ਉਹਨਾਂ ਨੇ ਫਗਵਾੜੇ ਅੰਬੇਡਕਰ ਸੈਨਾ ਮੂਲਵਾਸੀ ਦੇ ਸਾਥੀਆਂ ਨੂੰ ਸੰਪਰਕ ਕੀਤਾ ਤੇ ਅੰਬੇਡਕਰ ਸੈਨਾ ਮੂਲਵਾਸੀ ਦੇ ਸਾਥੀ ਉੱਥੇ ਗਏ। ਤੋ ਜਦੋਂ ਸਾਥੀ ਉੱਥੇ ਗਏ ਤਾਂ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਇਤਰਾਜ਼ ਜਤਾਇਆ, ਤਾਂ ਥੋੜ੍ਹੀ ਬਹੁਤੀ ਗੱਲਬਾਤ ਹੋਈ ਹੋਊਗੀ। ਤਾਂ ਉਹਨਾਂ ਨੇ ਕੀ ਕੀਤਾ, ਉਹ ਜਿਹੜਾ ਲੰਗਰ ਸੀ ਪਕੌੜਿਆਂ ਦਾ ਉਹ ਸੁੱਟ ਦਿੱਤਾ, ਚਾਹ ਜੋ ਵੀ ਸੀ। ਤੇ ਸਾਡੇ ਸਾਥੀਆਂ ਨੇ ਪ੍ਰਸ਼ਾਸਨ ਨੂੰ ਫੋਨ ਕੀਤਾ, ਪ੍ਰਸ਼ਾਸਨ ਨੇ ਆ ਕੇ ਉਹ ਫਲੈਕਸ ਉਤਰਵਾ ਦਿੱਤੀ ਜਿੱਥੇ ਭਗਤ ਲਿਖਿਆ ਸੀ। ਇਹ ਗੱਲ ਦੇਖਣ ਨੂੰ ਬਹੁਤ ਛੋਟੀ ਲੱਗਦੀ ਹੈ, ਪਰ ਇਸ ਦੇ ਆਉਣ ਵਾਲੇ ਸਮੇਂ 'ਚ ਸਿੱਟੇ ਬੜੇ ਗਲਤ ਨਿਕਲਣਗੇ, ਕਿਉਂਕਿ ਜਿਹੜੇ ਅੜੀਅਲ ਸੁਭਾਅ ਦੇ ਸਿੱਖ ਭਰਾ ਹਨ, ਉਹ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਕਹਿਣ ਨੂੰ ਤਿਆਰ ਨੇ, ਉਹ ਭਗਤੀ ਕਹਿ ਕੇ ਖੁਸ਼ ਹੁੰਦੇ ਆ। ਤੇ ਜਿਹੜੇ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਅਨੁਯਾਈ ਲੋਕ ਨੇ, ਉਹ ਭਗਤ ਦੀ ਜਗ੍ਹਾ ਕਹਿੰਦੇ ਸਾਡੇ ਗੁਰੂ ਰਵਿਦਾਸ ਜੀ ਕਹੋ। ਮੈਂ ਚਮਾਰ ਜਾਤੀ 'ਚ ਪੈਦਾ ਹੋਇਆ, ਮਨੂਵਾਦ ਵੱਲੋਂ ਬਣਾਈ ਗਈ, ਇਸ ਕਰਕੇ ਜਾਂ ਕਹਿ ਲਓ ਕਿ ਮੈਂ ਬੁੱਧ, ਬਾਬਾ ਸਾਹਿਬ ਡਾਕਟਰ ਅੰਬੇਡਕਰ, ਕਬੀਰ ਮਹਾਰਾਜ, ਗੁਰੂ ਰਵਿਦਾਸ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ ਨੂੰ ਵਿਚਾਰਕ ਤੌਰ ਤੇ ਫੋਲੋ ਕਰਦਾ, ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹਦਾ ਹੱਲ ਜਿਹੜਾ ਬੈਠ ਕੇ ਨਿਕਲਣਾ ਚਾਹੀਦਾ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਘਾਤਕ ਹੈ ਪੰਜਾਬ ਵਾਸੀਆਂ ਲਈ ਖਾਸ ਕਰਕੇ, ਕਿਉਂਕਿ ਜਿਨ੍ਹਾਂ ਨਾਲ ਸ਼ਡਿਊਲਡ ਕਾਸਟਾਂ ਨੇ ਤਾਂ ਸਿੱਖਾਂ ਨੇ ਇੱਕ ਮੁੱਠ ਹੋ ਕੇ ਲੜਨਾ ਸੀ ਵਿਰੋਧੀ ਧਿਰ ਨਾਲ, ਜਿਹੜੀ ਮਨੂਵਾਦੀ ਵਿਚਾਰਧਾਰਾ ਹੈ, ਉਸ ਨਾਲ ਲੜਨ ਦੀ ਜਗ੍ਹਾ ਸਿੱਖ ਤੇ ਸ਼ਡਿਊਲ ਕਾਸਟ ਕਿਤੇ ਆਪਸ ਵਿੱਚ ਹੀ ਨਾ ਕਲੈਸ਼ ਕਰ ਜਾਣ, ਇਸ ਕਰਕੇ ਮੈਂ ਕਹਿ ਰਿਹਾ। ਉਹ ਜਿਹੜਾ ਤੀਜੀ ਧਿਰ ਆ ਸਾਡੀ ਵਿਰੋਧੀ ਦੋਨਾਂ ਦੀ, ਖਾਸ ਕਰ ਘੱਟ ਗਿਣਤੀਆਂ ਦੀ, ਉਹ ਤਮਾਸ਼ਬੀਨ ਬਣੀ ਹੋਈ ਆ ਮਨੂਵਾਦੀ ਵਿਚਾਰਧਾਰਾ। ਤੇ ਅਸੀਂ ਕਿਸੇ ਕਿਤੇ ਉਸ ਤਮਾਸ਼ਬੀਨ ਦੀ ਵਿਚਾਰਧਾਰਾ ਦੇ ਸ਼ਿਕਾਰ ਹੋ ਕੇ ਤਮਾਸ਼ ਬਣ ਕੇ ਨਾ ਰਹਿ ਜਾਈਏ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਖਾਸ ਕਰਕੇ ਉਹ ਸਿੱਖ ਵਿਦਵਾਨਾਂ ਨੂੰ, ਖਾਸ ਕਰਕੇ ਉਹ ਸਿੱਖ ਜਥੇਬੰਦੀਆਂ ਨੂੰ, ਖਾਸ ਕਰਕੇ ਉਹ ਸਿੱਖ ਚਿੰਤਕਾਂ ਨੂੰ, ਜਿਨ੍ਹਾਂ ਦਾ ਵਾਕਿਆ ਹੀ ਇਹ ਗੱਲ ਰੱਖਦੇ ਆ ਕਿ ਮਤ ਨੀ ਮਨ ਨੀਵਾਂ ਮਤ ਉੱਚੀ, ਉਹ ਵੱਡੇ ਦਿਲ ਨਾਲ ਇਸ ਵਿਸ਼ੇ ਤੇ ਬੈਠ ਕੇ ਵਿਚਾਰ ਵਟਾਂਦਰਾ ਕਰਨ ਤਾਂ ਕਿ ਜਿਹੜਾ ਮਸਲਾ ਸ਼ੁਰੂ ਹੁੰਦਾ ਹੀ ਖਤਮ ਹੋ ਜਾਵੇ, ਕਿਤੇ ਵੱਡਾ ਨਾ ਕਲੈਸ਼ ਹੋਵੇ। ਇਸ ਪਿੰਡ ਵਾਸੀਆਂ ਦੀ ਸਮਝਦਾਰੀ ਕਹਿ ਲਓ ਜਿਨ੍ਹਾਂ ਨੇ ਲੰਗਰ ਲਾਇਆ ਸੀ, ਜਾਂ ਇੱਧਰ ਅੰਬੇਡਕਰ ਸੈਨਾ ਮੂਲ ਵਾਸੀ ਫਗਵਾੜੇ ਤੋਂ ਜਾਂ ਫਗਵਾੜੇ ਵਾਸੀਆਂ ਦੀ ਸਮਝਦਾਰੀ ਕਹਿ ਲਓ ਕਿ ਆਪਸ ਵਿੱਚ ਕੋਈ ਇੱਦਾਂ ਦੀ ਗੱਲ ਹੋਈ ਨਹੀਂ ਤੇ ਹੋਣੀ ਵੀ ਨਹੀਂ ਚਾਹੀਦੀ, ਕਿਉਂਕਿ ਫਗਵਾੜੇ ਤੋਂ ਅਸੀਂ ਸਿੱਖ ਭਾਈਚਾਰਾ ਜਿਹੜੇ ਉੱਥੇ ਜ਼ਿਆਦਾ ਗਰਮ ਦਲੀਏ ਆ ਜਾਂ ਹੋਰ ਜਥੇਬੰਦੀਆਂ ਘੱਟ ਗਿਣਤੀ ਮੁਸਲਮਾਨ ਤੇ ਅੰਬੇਡਕਰ ਸੈਨਾ ਇੱਕ ਰਲ ਕੇ ਕੰਮ ਕਰਦੀਆਂ। ਜਿੰਨੀਆਂ ਵੀ ਫਗਵਾੜੇ ਸਿੱਖ ਜਥੇਬੰਦੀਆਂ ਵਾ, ਉਹਨਾਂ ਨੂੰ ਜਿਹਦੇ ਵੀ ਸੰਪਰਕ 'ਚ ਪੁੱਛ ਕੇ ਦੇਖ ਲੇਗਾ ਅੰਬੇਡਕਰ ਸੈਨਾ ਦਾ ਕੀ ਉਹਨਾਂ ਦਾ ਨਹੁੰ ਮਾਸ ਦਾ ਰਿਸ਼ਤਾ, ਕਿਉਂਕਿ ਅਸੀਂ ਜਿਹੜੇ ਮਨੂਵਾਦੀ ਸੋਚ ਵਾਲਿਆਂ ਦੀ ਜੁੱਤੀ ਫੇਰੀ ਸੀ ਫਗਵਾੜੇ, ਉਹ ਅਸੀਂ ਆਪਸ ਵਿੱਚ ਇਕੱਠੇ ਹੋ ਕੇ ਫੇਰੀ ਸੀ ਜਦੋਂ ਉਹਨਾਂ ਨੇ ਮਸਜਿਦ ਤੇ ਹਮਲਾ ਕੀਤਾ ਸੀ। ਸੋ ਆਪਾਂ ਨਹੀਂ ਚਾਹੁੰਦੇ ਕਿ ਇਹ ਮਨੂਵਾਦੀ ਵਿਚਾਰਧਾਰਾ ਜਿੱਤੇ, ਸਿੱਖ ਜਾਂ ਸ਼ਡਿਊਲਡ ਕਾਸਟ ਇਹ ਵਿਚਾਰਧਾਰਾ ਤੋਂ ਹਾਰਨ ਤੇ ਆਪਸ ਵਿੱਚ ਹੀ ਲੜਨ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਨੂੰ ਗੁਰੂ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੋਣਾ ਚਾਹੀਦਾ। ਜੇ ਵਾਕਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਤਾਂ ਗੁਰੂ ਰਵਿਦਾਸ ਮਹਾਰਾਜ ਵੀ ਗੁਰੂ ਹੋ ਗਏ, ਉਹ ਭਗਤ ਰੱਬ ਦੇ ਸੀ। ਜੇ ਕੋਈ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਟਾਈਮ ਭਗਤ ਸ਼ਬਦ ਯੂਜ਼ ਕਰਦਾ ਤਾਂ ਚਲੋ ਕੁਝ ਹਜ਼ਮ ਹੋ ਜਾਂਦਾ ਕਿ ਗੁਰੂ ਗ੍ਰੰਥ ਸਾਹਿਬ 'ਚ ਲਾਈਨ ਲਿਖੀ ਹੈ, ਪਰ ਜੇ ਗੁਰੂ ਗ੍ਰੰਥ ਸਾਹਿਬ ਪੜ੍ਹਨ ਦੇ ਟਾਈਮ ਤੋਂ ਬਾਹਰ ਜੇ ਕੋਈ ਫਲੈਕਸਾਂ ਤੇ ਲਿਖਾਉਂਦਾ ਜਾਂ ਆਪਣੇ ਸ਼ਬਦਾਵਲੀ 'ਚ ਵਰਤਦਾ ਤਾਂ ਉਹ ਤਾਂ ਗਲਤ ਹੈ ਨਾ। ਫਿਰ ਦੂਸਰੀ ਗੱਲ ਇਹ ਹੈ ਕਿ ਗੁਰੂ ਰਵਿਦਾਸ ਮਹਾਰਾਜ ਸਾਡੇ ਗੁਰੂ ਹੈ, ਸਾਡੀ ਕੌਮ ਦੇ ਗੁਰੂ ਹੈ ਤੇ ਕੌਮ ਸਾਰਿਆਂ ਦੀ ਆਪਣੀ ਇੱਕੋ ਹੀ ਹੈ। ਤੇ ਜੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਲਿਖਿਆ ਤਾਂ ਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੇਰੇ ਦੋਸਤ ਦੋਸਤ ਨੇ, ਮੇਰੇ ਭਰਾ, ਮੇਰੀ ਕਮਿਊਨਿਟੀ ਦੇ ਜਿਹੜੇ ਕੱਟੜ ਸਿੱਖ ਆ, ਉਹਨਾਂ ਨਾਲ ਮੇਰੇ ਵਿਚਾਰ ਵਟਾਂਦਰਾ ਹੋਇਆ ਤੇ ਸਿੱਖਾਂ ਜਥੇਬੰਦੀਆਂ ਨਾਲ ਵੀ ਹੋਇਆ। ਗੁਰੂ ਗ੍ਰੰਥ ਸਾਹਿਬ 'ਚ ਮੈਂ ਸੁਣਿਆ ਕਿ ਉਹ 'ਚ ਕਿਤੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਗੁਰੂ ਨਹੀਂ ਲਿਖਿਆ। ਮੈਂ ਸੁਣਿਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਗੁਰੂ ਗੋਬਿੰਦ ਸਿੰਘ ਨਹੀਂ ਲਿਖਿਆ, ਗੁਰੂ ਗੁਰੂ ਉਹਨਾਂ ਮਹਾਂ ਗੁਰੂਆਂ ਅੱਗੇ ਜਿਨ੍ਹਾਂ ਨੂੰ ਅਸੀਂ ਗੁਰੂ ਕਹਿ ਕੇ ਸੰਬੋਧਨ ਕਰਦੇ ਹਾਂ। ਤੇ ਜੇ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਨੂੰ ਗੁਰੂ ਨਹੀਂ ਲਿਖਿਆ ਤੇ ਤੁਸੀਂ ਫਿਰ ਗੁਰੂ ਕਹਿੰਦੇ ਆ, ਤੇ ਜੇ ਇਹਨਾਂ ਨੂੰ ਇਹ ਕੌਮ ਗੁਰੂ ਕਹਿੰਦੀ ਹੈ ਤੇ ਤੁਹਾਨੂੰ ਕੀ ਇਤਰਾਜ਼ ਹੈ? ਜਾਂ ਤਾਂ ਤੁਸੀਂ ਉਹਨਾਂ ਅੱਗੇ ਵੀ ਗੁਰੂ ਲਗਾਉਣਾ ਬੰਦ ਕਰੋਗੇ। ਸੋ ਮੇਰੀ ਆਪਣੀ ਬੇਨਤੀ ਹੈ ਤੁਹਾਡੇ ਭਰਾਵਾਂ ਅੱਗੇ, ਸਿੱਖ ਜਥੇਬੰਦੀਆਂ ਅੱਗੇ, ਵਿਦਵਾਨਾਂ ਅੱਗੇ ਕਿ ਇਸ ਮਸਲੇ ਦਾ ਹੱਲ ਕੱਢਿਆ ਜਾਵੇ ਬੈਠ ਕੇ, ਤਾਂ ਕਿ ਪੰਜਾਬ ਦਾ ਮਾਹੌਲ ਸ਼ਾਂਤ ਬਣਿਆ ਰਹੇ, ਆਪਸ ਵਿੱਚ ਕੋਈ ਟਕਰਾਵ ਨਾ ਹੋਵੇ। ਸਾਨੂੰ ਦੂਜੇ ਦੀਆਂ ਭਾਵਨਾ ਦਾ ਸਤਿਕਾਰ ਕਰਨਾ ਚਾਹੀਦਾ ਇਸ ਗੱਲ ਤੇ।
ਕਿ ਜਿਹੜੇ ਅੜੀਅਲ ਲੋਕ ਆ, ਮੈਂ ਉਹਨਾਂ ਨੂੰ ਦੱਸਣ ਲੱਗਾ, ਸਾਡੇ ਇਸੇ ਵਤੀਰੇ ਕਰਕੇ ਸਾਡਾ ਜਿਹੜਾ ਸਮਾਜ ਹੈ ਉਹ ਈਸਾਈ ਬਣ ਗਿਆ ਜਾਂ ਉਹ ਡੇਰਾਵਾਦੀ ਬਣ ਗਏ। ਸਿੱਖਾਂ ਦੀ ਗਿਣਤੀ ਤਾਂ ਆਪ ਹੀ ਘਟਣੀ ਹੈ ਜਦ ਤੁਸੀਂ ਭਾਈਚਾਰੇ ਨੂੰ ਨਾਲ ਤੋੜ ਰਹੇ ਆ। ਭਾਈਚਾਰੇ ਨੂੰ ਪਿਆਰ ਨਾਲ ਜੋੜੋ ਤਾਂ ਕਿ ਆਪਣਾ ਨਹੁੰ ਮਾਸ ਦਾ ਰਿਸ਼ਤਾ ਅੱਗੇ ਨਾਲੋਂ ਜ਼ਿਆਦਾ ਮਜ਼ਬੂਤ ਹੋਵੇ, ਟੁੱਟਿਆ ਨਹੀਂ ਹੈ ਮਗਰ ਇਹਨੂੰ ਕੋਈ ਤੋੜ ਨਾ ਸਕੇ। ਸੋ ਮੇਰੀ ਬੇਨਤੀ ਹੈ ਕਿ ਜਿੰਨੇ ਵੀ ਸਿੱਖ ਵਿਦਵਾਨ ਆ, ਉਹਨਾਂ ਤੱਕ ਮੇਰੀ ਵੀਡੀਓ ਜਾਣੀ ਚਾਹੀਦੀ ਆ, ਇਹ 'ਤੇ ਵਿਚਾਰ ਕਰਨਾ ਚਾਹੀਦਾ। ਆਪਾਂ ਨੂੰ ਮਨ ਨੀਵਾਂ ਮੱਤ ਉੱਚੀ ਵਾਲਾ ਸਿਧਾਂਤ ਕਾਇਮ ਕਰਦੇ ਹੋਏ ਆਪਸ ਵਿੱਚ ਹੀ ਕਿਤੇ ਪਲੇਟਫਾਰਮ ਤੇ ਬੈਠ ਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ ਤੇ ਭਗਤ ਕਹਿਣ ਦੀ ਪਰੰਪਰਾ ਜਿਹੜੀ ਆ, ਲਿਖਾਉਣ ਦੀ ਪਰੰਪਰਾ, ਬੋਲਣ ਦੀ ਪਰੰਪਰਾ, ਉਹ ਛੱਡਣੀ ਚਾਹੀਦੀ ਹੈ ਤੇ ਗੁਰੂ ਹੀ ਕਹਿਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਪੜ੍ਹਦੇ ਸਮੇਂ ਇੱਕ ਅਲੱਗ ਸਟੇਜ ਹੈ, ਉਸ ਤੋਂ ਬਾਅਦ ਹੀ ਮੈਂ ਸਟੇਜ ਦੀ ਜ਼ਿਆਦਾ ਗੱਲ ਕਰ ਰਿਹਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤਾਂ ਚੇਂਜ ਨਹੀਂ ਹੋ ਸਕਦਾ ਨਾ, ਮਗਰ ਅਸੀਂ ਆਪਣੇ ਆਪ ਨੂੰ ਤਾਂ ਬਦਲਾਅ ਕਰ ਸਕਦੇ ਹਾਂ। ਜੇ ਵਾਕਿਆ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ ਤੇ ਸਾਡਾ ਗੁਰੂ ਰਵਿਦਾਸ ਗੁਰੂ ਕਿਉਂ ਨਹੀਂ ਹੋ ਸਕਦਾ? ਇਸ ਗੱਲ ਤੇ ਵਿਚਾਰ ਕਰਨਾ ਚਾਹੀਦਾ, ਕਿਉਂਕਿ ਸਾਡੇ ਮਹਾਂਪੁਰਸ਼ ਆ ਕਬੀਰ ਮਹਾਰਾਜ, ਸੈਨ ਜੀ, ਹੋਰ ਜਿੰਨੇ ਵੀ ਮਹਾਂਪੁਰਸ਼ ਆ ਜਿਨ੍ਹਾਂ ਦੀ ਉਹਨਾਂ 'ਚ ਬਾਣੀ ਆ, ਸਾਰੇ ਸਾਡੇ ਕ੍ਰਾਂਤੀਕਾਰੀ ਮਹਾਂਪੁਰਸ਼ ਹੋਏ ਜਿਨ੍ਹਾਂ ਨੇ ਸਾਡੇ ਲਈ ਲੜਾਈ ਲੜੀ। ਸੋ ਸਭ ਦਾ ਮੇਰੀ ਗੱਲ ਸੁਣਨ ਤੇ ਧੰਨਵਾਦ ਔਰ ਆਸ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਸਾਡੇ ਸਿੱਖ ਵਿਦਵਾਨਾਂ ਤੱਕ, ਸਿੱਖ ਜਥੇਬੰਦੀਆਂ ਤੱਕ ਪਹੁੰਚ ਸਕੇ ਔਰ ਇਸ ਮਸਲੇ ਦਾ ਹੱਲ ਜਲਦੀ ਤੋਂ ਜਲਦੀ ਕੱਢਿਆ ਜਾ ਸਕੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।